ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸਨੀ ਚਾਹਲ। Welcome ਤੁਹਾਡਾ ਤੁਹਾਡੇ ਆਪਣੇ ਚੈਨਲ ਤੇ, Flop1 Youtuber। <laughs> ਮੈਨੂੰ ਹਰ ਵਾਰੀ ਆਪਣੇ ਨਾ YouTube channel ਦਾ ਹੀ ਨਾਂ ਭੁੱਲ ਜਾਂਦਾ। ਹੋਰ ਦੋਸਤੋ, ਕਿੱਦਾਂ, ਠੀਕ ਠਾਕ ਹੋ? ਅੱਛਾ, ਜੇ ਪੁਰਾਣੇ ਹੋ ਉਹਨਾਂ ਨੂੰ ਤੇ ਪਤਾ ਹੈ, ਜਿਹੜੇ ਨਵੇਂ ਵੀਰ ਆਏ ਜਾਂ ਨਵੀਆਂ ਭੈਣਾਂ ਆਈਆਂ ਆ ਮੇਰੇ ਚੈਨਲ ਤੇ, ਉਹ ਕਿਰਪਾ ਕਰਕੇ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਜਾਰੀ ਹੋ ਸਕੇ। ਸੋ ਦੋਸਤੋ, ਅੱਜ ਅਸੀਂ ਚੱਲੇ ਹਾਂ, ਸਾਡੇ ਨਾ ਗੁਰਦੁਆਰਾ ਸਾਹਿਬ ਆ ਇੱਥੇ ਲਾਗੇ, ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਬੁਰਜ ਸਾਹਿਬ। ਉੱਥੇ ਜੀ ਇੱਦਾਂ ਆ ਵੀ ਉੱਥੇ ਅੱਜ ਪ੍ਰੋਗਰਾਮ ਆ ਕੋਈ, I don't know ਕਾਹਦਾ ਪ੍ਰੋਗਰਾਮ ਆ, ਕੋਈ ਪ੍ਰੋਗਰਾਮ ਆ। ਉਹ ਪ੍ਰੋਗਰਾਮ ਉੱਥੇ ਕੀਰਤਨ ਵੀ ਹੋਣਾ ਆ ਤੇ ਮਤਲਬ ਵਧੀਆ ਗੁਰਮਤਿ ਦੀਆਂ ਗੱਲਾਂ ਕਰਨਗੇ, ਪ੍ਰਚਾਰਕ ਆਉਣੇ ਆ। ਤੇ ਇਹੋ ਜਿਹੇ ਫੰਕਸ਼ਨ ਅਸੀਂ ਕੋਸ਼ਿਸ਼ ਕਰੀਦੀ ਆ ਕਿ ਅਟੈਂਡ ਕਰੀਏ, ਕਿਉਂਕਿ ਬੇਟਾ ਵਾ ਸਾਡਾ ਛੋਟਾ, ਅਸੀਂ ਉਹਨੂੰ ਚਾਹੁੰਦੇ ਹਾਂ ਕਿ ਸਿੱਖੀ ਦੇ ਨਾਲ ਜੁੜੇ। ਇਸ ਕਰਕੇ ਅਸੀਂ ਨਾ ਉਹ ਹਰ ਫੰਕਸ਼ਨ ਅਟੈਂਡ ਕਰੀਦਾ ਇੱਦਾਂ ਦਾ ਕੋਈ, ਮਤਲਬ ਗੁਰਸਿੱਖੀ ਵਾਲਾ ਕੋਈ ਵੀ ਫੰਕਸ਼ਨ ਹੋਵੇ। ਤੇ ਗੁਰਸਿੱਖੀ ਵਾਲੇ ਫੰਕਸ਼ਨ ਦੇ ਨਾਲ ਇਹ ਆ ਵੀ ਬੱਚੇ ਜਿਹੜੇ ਆ ਥੋੜ੍ਹਾ ਜਿਹਾ ਚੰਗੀਆਂ ਚੀਜ਼ਾਂ ਅਡੈਪਟ ਕਰ ਲੈਣਗੇ, ਮਾੜੀਆਂ ਚੀਜ਼ਾਂ ਤੋਂ ਦੂਰ ਰਹਿਣਗੇ, ਕਿਉਂਕਿ ਅਗਾਂਹ ਅਗਾਂਹ ਜਿੱਦਾਂ ਦਾ ਮਾਹੌਲ ਆ, ਤੁਹਾਨੂੰ ਪਤਾ ਕਿ ਅੱਜ ਕੱਲ੍ਹ ਕਿੱਦਾਂ ਨਸ਼ੇ ਚੱਲ ਰਹੇ ਆ। ਤੇ ਸਾਨੂੰ ਤੇ ਸਾਡਾ ਤਾਂ ਇੱਕੋ ਇੱਕ ਬੇਟਾ ਵਾ, ਇੱਕੋ ਇੱਕ, ਤੇ ਸਾਨੂੰ ਤੇ ਉਹਦਾ ਡਰ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਗੁਰੂ ਦੇ ਨਾਲ ਜੋੜਿਆ ਜਾਵੇ ਤੇ ਜਦੋਂ ਥੋੜ੍ਹਾ ਜਿਹਾ ਵੱਡਾ ਹੋ ਜੇ ਤੇ ਇਹਨੂੰ ਅੰਮ੍ਰਿਤ ਛਕਾ ਦਈਏ। ਹੋਰ ਦੋਸਤੋ, ਕੀ ਹਾਲ ਚਾਲ ਹੈ? ਅੱਜ ਦਾ ਦਿਨ ਹੈਗਾ ਆ ਬੁੱਧਵਾਰ। ਦੋਸਤੋ ਯਾਰ, ਮੇਰੇ ਨਾ 39 ਸਬਸਕ੍ਰਾਈਬਰਸ ਹੋ ਗਏ ਆ ਤੇ ਪਲੀਜ਼ ਤੁਸੀਂ ਯਾਰ ਮੇਰੀ ਵੀਡੀਓਜ਼ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਮੇਰੀ ਵੀਡੀਓਜ਼ ਲੋਕਾਂ ਨੂੰ ਪਤਾ ਲੱਗ ਜਾਇਆ ਕਰੇ ਕਿ ਵੀ ਇੱਕ ਨਵਾਂ ਯੂਟਿਊਬਰ ਆ ਗਿਆ ਆ। ਤੇ ਦੋਸਤੋ, ਪਲੀਜ਼ ਇੰਨੀ ਕੁ ਰਿਕੁਐਸਟ ਆ ਤੁਹਾਡੇ ਅੱਗੇ ਕਿ ਮੇਰਾ ਚੈਨਲ ਵੀ ਵੀਡੀਓਜ਼ ਵੇਖਦੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਕੁਝ ਦ੍ਰਿਸ਼। ਅੱਜ ਤੁਹਾਨੂੰ ਮੈਂ ਮਿਲਾਉਣ ਜਾ ਰਿਹਾ ਆਪਣੇ ਬੇਟੇ ਨਾਲ, ਅਵਿਰਾਜ ਸਿੰਘ ਚਾਹਲ ਨਾਲ। ਤੇ ਆਹ ਇਹਦੇ ਕੋਲ ਦੋ ਗੱਲਾਂ ਸੁਣੋ। ਅਵਿਰਾਜ ਬੇਟੇ, ਆਪਾਂ ਕਿੱਥੇ ਜਾ ਰਹੇ ਹਾਂ ਬੇਟਾ?
ਬਾਬਾ ਜੀ ਦੇ।
ਬਾਬਾ ਜੀ ਕਿਹੜੇ ਗੁਰਦੁਆਰਾ ਸਾਹਿਬ? ਬੁਰਜ ਹਾਂ।
ਬੁਰਜ ਸਾਹਿਬ।
ਅੱਛਾ ਬੇਟੇ, ਉੱਥੇ ਬੁਰਜ ਸਾਹਿਬ ਤੇ ਜਾਣਾ ਆ ਤੇ ਤੁਸੀਂ ਮੀਟ ਆਂਡਾ ਖਾਂਦੇ ਹੋ? ਨਹੀਂ ਨਾ ਖਾਂਦੇ? ਨਹੀਂ ਜੀਅ ਕਰਦਾ ਨਾ ਤੁਹਾਡਾ?
ਉਲਟੀ ਆਉਂਦੀ ਹੈ।
ਹਾਂ, ਗੰਦੀ ਚੀਜ਼ ਹੈ ਨਾ ਇਹ। ਅੱਛਾ, ਤੇ ਬੇਟੇ, ਇਹ ਮੇਰੇ ਜਿਹੜੇ ਦੋਸਤ ਆ, ਵਿਊਅਰਸ ਆ, ਉਹਨਾਂ ਨੂੰ ਕੁਛ ਕਹਿਣਾ, ਉਹਨਾਂ ਨੂੰ ਤੁਸੀਂ ਕਹੋ ਚੈਨਲ ਵੱਲੋਂ, ਮੇਰੇ ਪਾਪਾ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਹੱਥ ਜੋੜ ਕੇ ਕਹੋ।
ਕਹੋ, ਕਹੋ ਮੇਰੇ ਪਾਪਾ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਮੇਰੇ ਪਾਪਾ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।
ਸ਼ੇਅਰ ਹਾਂ, ਕਹਿ thank you, ਕਹਿ ਮੇਰੇ ਪਾਪਾ ਬਹੁਤ ਮਿਹਨਤ ਕਰਨ ਡਏ ਆ ਤੇ ਤੁਸੀਂ ਇਹਨਾਂ ਦੀ ਮਿਹਨਤ ਨੂੰ ਭਾਗ ਲਾਉਣੇ ਆ।
Thank you. ਮੇਰਾ ਪਾਪਾ ਬਹੁਤ ਮਿਹਨਤ ਕਰਦਾ, ਤੁਸੀਂ ਬਹੁਤ ਭਾਗ ਲਾਉਣੇ ਆ।
ਹਾਂ, ਤੇ ਦੋਸਤੋ, ਇਹ ਮੇਰੇ ਬੇਟੇ, ਮੇਰੀ ਨਹੀਂ ਮੰਨਣੀ ਤਾਂ ਮੇਰੇ ਬੇਟੇ ਦੀ ਛੋਟੇ ਦੀ ਮੰਨ ਲਓ। ਕਹਿੰਦੇ ਬੇਟਾ, ਬੱਚੇ ਰੱਬ ਦਾ ਰੂਪ ਹੁੰਦੇ ਆ। ਸੋ ਦੋਸਤੋ, ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਯਾਰ, ਤੁਹਾਡੀ ਸਪੋਰਟ ਦੀ ਲੋੜ ਆ। ਤੇ ਚਲੋ ਤੁਹਾਨੂੰ ਮੈਂ ਕੁਝ ਦ੍ਰਿਸ਼ ਹੁਣ ਮੈਂ ਬੁਰਜ ਸਾਹਿਬ ਦੇ ਵਿਖਾਉਣਾ, ਗੁਰਦੁਆਰਾ ਸਾਹਿਬ ਦੇ। ਚਲੋ ਆਹ ਨੈਕਸਟ ਵੀਡੀਓ ਉੱਥੇ ਬੁਰਜ ਸਾਹਿਬ ਦੀ ਦੇਖਿਓ ਜੀ। ਵਾਹ ਵਾਹ ਜੀ ਵਾਹ, ਵੇਖੋ ਜੀ ਅੱਜ ਕਿਆ ਜਾਹੋ ਜਲਾਲ ਹੈ ਖਾਲਸੇ ਦਾ। ਵਾਹ ਜੀ ਵਾਹ, ਵਾਹ ਜੀ ਵਾਹ। ਅੱਜ ਪਹਿਲੀ ਤਰੀਕ ਹੈ ਜੀ ਦੇਸੀ ਮਹੀਨੇ ਦੀ, ਉਹਦੇ ਕਰਕੇ ਨਵੇਂ ਸਾਲ ਦਾ ਪ੍ਰੋਗਰਾਮ ਸਾਡੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸ਼੍ਰੀ ਬੁਰਜ ਸਾਹਿਬ, ਇਤਿਹਾਸਿਕ ਗੁਰਦੁਆਰਾ। ਇੱਥੇ ਸ਼੍ਰੀ ਗੁਰੂ ਅਰਜਨ ਦੇਵ ਜੀ ਜਦੋਂ ਬਾਠ ਸਾਹਿਬ ਤੋਂ ਆਏ ਸੀ, ਬਾਬਾ ਸ਼੍ਰੀ ਚੰਦ ਕੋਲ ਹੁੰਦੇ ਹੋਏ ਇਹਨਾਂ ਨੇ ਤਰਨਤਾਰਨ ਸਾਹਿਬ ਜਾਣਾ ਸੀਗਾ ਤੇ ਇੱਥੇ ਆਣ ਕੇ ਵਿਸ਼ਰਾਮ ਕੀਤਾ ਸੀਗਾ। ਘੋੜਾ ਬੰਨ੍ਹਿਆ ਸੀ ਇੱਥੇ ਲਾਗੇ ਸਾਡੇ ਦਰਖਤ ਆ ਲੱਗਾ ਦਰਖਤ ਅੰਬ ਸਾਹਿਬ, ਉੱਥੇ ਘੋੜਾ ਬੰਨ੍ਹਿਆ ਸੀਗਾ। ਉਹ ਦੋਸਤੋ, ਵਾਹ ਜੀ ਵਾਹ, ਵੇਖੋ ਜੀ ਕਿਆ ਬਾਤ ਹੈ।
ਹੁਣ ਅਸੀਂ ਚੱਲ ਰਹੇ ਵਾਪਸ।
ਬਖਸ਼ਿਸ਼ ਕਰੋ ਸਤਿਗੁਰੂ।
ਅਸੀਂ ਵਾਪਸ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੋਂ, ਹੁਣ ਮੱਥਾ ਟੇਕ ਲਿਆ ਜੀ। ਉਧਰ ਕਿੱਧਰ? ਉਧਰ, ਉਧਰ। ਹੁਣ ਅਸੀਂ ਉਧਰ ਚੱਲੇ ਆ ਸ਼੍ਰੀ ਜਿੱਥੇ ਆਪਣੇ
ਮਨ ਚੱਲਿਆ
ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ ਜਿੱਥੇ, ਉਸ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਨ ਜਾ ਰਹੇ ਹਾਂ।
ਗੁਰੂ ਦਾ ਬਚਨ ਮੰਨੀਏ, ਜੋ ਜੋ ਸਤਿਗੁਰੂ
ਵਾਹਿਗੁਰੂ ਮਿਹਰ ਕਰੇ। ਇਹ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਬਾ ਸ਼੍ਰੀ ਚੰਦ ਜੀ ਕੋਲ, ਬਾਠ ਸਾਹਿਬ ਤੋਂ ਵਾਪਸ ਤਰਨ ਤਾਰਨ ਸਾਹਿਬ ਜਾਣਾ ਸੀ ਨਾ, ਤੇ ਉਦੋਂ ਆਉਂਦੇ ਹੋਏ ਰਸਤੇ 'ਚ ਇੱਥੇ ਮਤਲਬ ਉਹਨਾਂ ਨੇ ਆਰਾਮ ਕੀਤਾ ਸੀ, ਇੱਥੇ ਘੋੜਾ ਬੰਨ੍ਹਿਆ ਸੀ ਇਸ ਸਥਾਨ ਤੇ।
ਤੇ ਘੋੜਾ ਤਾਂ ਬੰਨ੍ਹਿਆ ਸੀਗਾ ਜੀ, ਬਟ ਅੰਬ ਵੀ ਹੈਗਾ ਸੀ, ਅੰਬ ਸਾਹਿਬ ਵੀ ਹੈਗਾ ਸੀ, ਪਰ ਪਤਾ ਨਹੀਂ ਹੁਣ ਕਾਰ ਸੇਵਾ ਵਾਲਿਆਂ ਨੇ ਕਿਉਂ ਵੱਢਤਾ। ਹੁਣ ਇਹਦੇ ਪਿੱਛੇ ਉਹਨਾਂ ਦੀ ਕੀ ਮਨਸ਼ਾ ਸੀਗੀ, ਕਿਉਂ ਵੱਢਿਆ, ਇਹ ਹੁਣ ਮਤਲਬ ਅਸੀਂ ਤਾਂ ਨਹੀਂ ਜਾਣਦੇ ਜਾਂ ਮੈਨੂੰ ਤਾਂ ਜ਼ਿਆਦਾ ਕੁਛ ਨਹੀਂ ਪਤਾ, ਬਟ ਹਾਂ ਇੰਨਾ ਪਤਾ ਆ ਕਿ ਵੈਸੇ ਨਹੀਂ ਵੱਢਣਾ ਚਾਹੀਦਾ, ਕਿਉਂਕਿ ਉਹ ਇਤਿਹਾਸ ਨਾਲ ਜੁੜੀ ਹੋਈ ਨਿਸ਼ਾਨੀ ਸੀਗੀ ਮਹਾਰਾਜ ਦੀ। ਚਲੋ ਬਾਕੀ ਹੁਣ ਕਹਿ ਨਹੀਂ ਸਕਦਾ ਕੁਛ ਜੀ। ਆਓ ਕਰੋ ਦਰਸ਼ਨ ਜੀ। ਕੀਤੀ ਛੁੱਟੀ ਨਾਲ। ਅੰਬ ਸਾਹਿਬ, ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣਾ ਘੋੜਾ ਬੰਨ੍ਹਿਆ ਸੀ, ਇਸ ਜਗ੍ਹਾ ਤੇ ਸੀਗਾ ਅੰਬ ਸਾਹਿਬ। ਪਤਾ ਨਹੀਂ ਕਿਉਂ ਵੱਢ ਦਿੱਤਾ, ਨਹੀਂ ਸੀ ਵੱਢਣਾ ਚਾਹੀਦਾ, ਵੱਢਣਾ ਨਹੀਂ ਸੀ ਚਾਹੀਦਾ ਉਹਨਾਂ ਨੂੰ ਅੰਬ, ਪਤਾ ਨਹੀਂ ਕਿਉਂ, ਕਿਹੜੀ ਗੱਲੋਂ। ਉਹਨਾਂ ਨੂੰ ਚਾਹੀਦਾ ਸੀ ਜੇ ਮਤਲਬ ਕੀੜੇ ਮਕੌੜੇ ਵੀ ਲੱਗ ਗਏ ਸੀ ਤੇ ਇਹਨਾਂ ਨੂੰ ਚਾਹੀਦਾ ਸੀਗਾ ਕਿ, ਇੱਕ ਮਿੰਟ ਦੱਸਦਾ ਤੁਹਾਨੂੰ, ਜੇ ਮਤਲਬ ਕਿ ਅੰਬ ਸਾਹਿਬ ਨੂੰ ਮਤਲਬ ਕਿ ਕੋਈ ਕੀੜੇ ਮਕੌੜੇ ਵੀ ਲੱਗ ਗਏ ਸੀਗੇ ਜਾਂ ਕੋਈ ਬਿਮਾਰੀ ਵੀ ਲੱਗ ਗਈ ਸੀ, ਇਹਨਾਂ ਨੂੰ ਚਾਹੀਦਾ ਸੀਗਾ ਕਿ ਜਿਹੜੇ ਖੇਤੀਬਾੜੀ ਡਾਕਟਰ ਹੁੰਦੇ ਆ, ਰੁੱਖਾਂ ਦੇ ਡਾਕਟਰ ਹੁੰਦੇ ਆ, ਉਹਨਾਂ ਨੂੰ ਰੁੱਖਾਂ ਦੇ ਜਿਹੜੇ ਸਪੈਸ਼ਲਿਸਟ ਹੁੰਦੇ ਆ, ਉਹਨਾਂ ਨੂੰ ਚਾਹੀਦਾ ਸੀ ਉਹਨਾਂ ਨੂੰ ਜਿੱਦਾਂ ਦੁੱਖ ਭੰਜਣੀ ਬੇਰੀ ਆ, ਦੁੱਖ ਭੰਜਣੀ ਬੇਰੀ ਨੂੰ ਮਤਲਬ ਸਪੈਸ਼ਲਿਸਟ ਆਣ ਕੇ, ਡਾਕਟਰ ਆਣ ਕੇ ਇੰਜੈਕਸ਼ਨ ਲਾ ਕੇ ਜਾਂਦੇ ਆ, ਤਾਂ ਜੋ ਉਹਨਾਂ ਨੂੰ ਮਤਲਬ ਦੁੱਖ ਭੰਜਣੀ ਬੇਰੀ 'ਚ ਕੋਈ ਕਿਸੇ ਪ੍ਰਕਾਰ ਦਾ ਕੋਈ ਕੀੜਾ ਨਾ ਲੱਗੇ। ਇਹਨਾਂ ਨੂੰ ਚਾਹੀਦਾ ਸੀ ਉਹ ਕਰ ਦੇਣਾ ਚਾਹੀਦਾ ਸੀ, ਡਾਕਟਰ ਬੁਲਾ ਕੇ ਤੇ ਉਹ ਕਰਵਾ ਲੈਣਾ ਚਾਹੀਦਾ ਸੀ ਆਪਣਾ, ਮਤਲਬ ਅੰਬ ਸਾਹਿਬ ਨੂੰ।
ਹੁਣ ਬਾਕੀ ਪਤਾ ਨਹੀਂ ਹੁਣ ਇਹਦੇ ਪਿੱਛੇ ਮਤਲਬ ਕਿ ਕਿਹਦਾ ਹੁਕਮ ਸੀਗਾ, ਕਾਰ ਸੇਵਾ ਵਾਲਿਆਂ ਦਾ ਹੁਕਮ ਸੀ ਜਾਂ SGPC ਦਾ ਹੁਕਮ ਸੀ। ਵੈਸੇ ਤਾਂ ਮੈਨੂੰ ਜਿੱਥੋਂ ਤੱਕ ਮੇਰਾ ਦਿਮਾਗ ਕਹਿੰਦਾ SGPC ਦਾ ਹੀ ਹੁਕਮ ਹੈ, ਕਿਉਂਕਿ SGPC ਵਿੱਚ RSS ਦੇ ਏਜੰਟ ਵੜ ਗਏ ਆ ਤੇ ਉਹ ਮਤਲਬ ਸਿੱਖਾਂ ਦੀਆਂ ਇਤਿਹਾਸਕ ਨਿਸ਼ਾਨੀਆਂ ਨੂੰ ਇੱਦਾਂ ਵਿੱਚ ਵੜ ਕੇ ਖਤਮ ਕਰਵਾ ਰਹੇ ਆ ਤੇ ਉਹੋ ਜਿਹੇ ਬੇਵਕੂਫ ਸਾਡੇ ਲੋਕ ਜਿਹੜੇ ਉਹਨਾਂ ਦੇ ਮਗਰ ਲੱਗੇ ਆ। ਇਹ ਗੱਲ ਸੁਣ ਕੇ, ਜਾਣ ਕੇ ਬੜਾ ਦੁੱਖ ਹੁੰਦਾ ਆ। ਚਲੋ, ਬਾਕੀ ਘਰ ਜਾ ਕੇ ਕਰਦਾ ਜੀ ਗੱਲ, ਹੁਣ ਚੱਲੇ ਅਸੀਂ ਵਾਪਸ। ਦੇਖੋ ਜੀ ਡੈਕੋਰੇਸ਼ਨ, ਵਾਹਿਗੁਰੂ, ਡੈਕੋਰੇਸ਼ਨ ਵੇਖੋ ਕਿੰਨੀ ਸੋਹਣੀ ਕੀਤੀ। ਇਹ ਡੈਕੋਰੇਸ਼ਨ ਕੀਤੀ ਜੀ ਗੁਰਦੁਆਰਾ ਸਾਹਿਬ ਵਾਸਤੇ, ਕਿਉਂਕਿ ਅੱਜ ਰਾਤ ਨੂੰ 12 ਵਜੇ ਤੋਂ ਬਾਅਦ ਨਵਾਂ ਸਾਲ ਸ਼ੁਰੂ ਹੋ ਜਾਣਾ ਜੀ, ਚੇਤ ਮਹੀਨਾ ਸ਼ੁਰੂ ਹੋ ਜਾਣਾ। ਇਹ ਮਹੀਨਾ ਕਿਹੜਾ ਚੱਲਦਾ ਪਿਆ? ਫੱਗਣ। ਫੱਗਣ ਮਹੀਨਾ ਚੱਲਦਾ ਪਿਆ ਤੇ ਅੱਜ ਰਾਤ 12 ਵਜੇ ਚੇਤ ਮਹੀਨਾ ਸਟਾਰਟ ਹੋ ਜਾਣਾ ਜੀ। ਇਹ ਹੈ ਜੀ ਸਾਡਾ ਸ਼ਹਿਰ।